Randhawa Paramjit YouTube channel ਦੇਖਣ ਤੇ ਸੁਣਨ ਵਾਲੇ ਸਾਰੇ ਹੀ ਦਰਸ਼ਕਾਂ ਤੇ ਸਰੋਤਿਆਂ ਦਾ ਬਹੁਤ ਬਹੁਤ ਸਤਿਕਾਰ ਤੇ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਹਾਂ ਤੁਹਾਡੀ ਆਪਣੀ SUKHWANT KAUR WASSI ਬਾਬਾ ਬਕਾਲਾ ਸਾਹਿਬ ਤੋਂ। ਅੱਗੇ ਵੀ ਬਹੁਤ ਸਾਰੀਆਂ ਘੋੜੀਆਂ, ਗੀਤ, ਲੋਕ ਗੀਤ, ਸੁਹਾਗ ਤੁਸੀਂ ਸੁਣ ਚੁੱਕੇ ਹੋ ਤੇ ਅੱਜ ਮੈਂ ਇੱਕ ਢੋਲਕੀ ਜਿਹੜੀ ਦੇ ਨਾਲ ਜਿਹੜਾ ਵਾ ਉਹ ਇੱਕ ਹੈਗਾ ਆ ਘੋੜੀ, ਉਹ ਤੁਹਾਡੇ ਨਾਲ ਜਿਹੜੀ ਆ ਉਹ ਸਾਂਝੀ ਕਰਨਾ ਚਾਹੁੰਦੀ ਹਾਂ। ਉਮੀਦ ਆ ਤੁਹਾਨੂੰ ਬਹੁਤ ਪਸੰਦ ਆਏਗੀ। ਅੰਬ ਦੀ ਟਾਹਣੀ ਕੋਇਲ ਬੈਠੀ ਤਾੜੀ ਮਾਰੀ ਉਡਾਉਣੀ ਆਂ, ਹਈ ਸ਼ਾਵਾ। ਅੰਬ ਦੀ ਟਾਹਣੀ ਕੋਇਲ ਬੈਠੀ ਤਾੜੀ ਮਾਰੀ ਉਡਾਉਣੀ ਆਂ, ਹਾਏ ਸ਼ਾਵਾ। ਵੀਰਾ ਮੇਰਾ ਕਾਹਤੋਂ ਰੁੱਸਿਆ, ਰੁੱਸਿਆ ਵੀਰ ਮਨਾਉਣੀ ਆਂ, ਹਾਏ ਸ਼ਾਵਾ। ਵੀਰਾ ਮੇਰਾ ਕਾਹਤੋਂ ਰੁੱਸਿਆ, ਰੁੱਸਿਆ ਵੀਰ ਮਨਾਉਣੀ ਆਂ, ਹਾਏ ਸ਼ਾਵਾ। ਜੇ ਮੇਰੇ ਵੀਰਾ ਗਾਨੇ ਤੋਂ ਰੁੱਸਿਆ, ਦਿੱਲੀਓਂ ਗਾਨਾ ਮੰਗਾਉਣੀ ਆਂ, ਹਈ ਸ਼ਾਵਾ। ਦਿੱਲੀਓਂ ਗਾਨਾ ਮੰਗਾਉਣੀ ਆਂ, ਹਈ ਸ਼ਾਵਾ। ਅੰਬ ਦੀ ਟਾਹਣੀ ਕੋਇਲ ਬੈਠੀ ਤਾੜੀ ਮਾਰੀ ਉਡਾਉਣੀ ਆਂ, ਹਈ ਸ਼ਾਵਾ। ਮੈਂ ਤਾੜੀ ਮਾਰੀ ਉਡਾਉਣੀ ਆਂ, ਹਈ ਸ਼ਾਵਾ। ਵੀਰਾ ਮੇਰਾ ਕਾਹਤੋਂ ਰੁੱਸਿਆ, ਰੁੱਸਿਆ ਵੀਰ ਮਨਾਉਣੀ ਆਂ, ਹਈ ਸ਼ਾਵਾ। ਮੈਂ ਰੁੱਸਿਆ ਵੀਰ ਮਨਾਉਣੀ ਆਂ, ਹਈ ਸ਼ਾਵਾ। ਜੇ ਮੇਰਾ ਵੀਰਾ ਗਾਨੇ ਤੋਂ ਰੁੱਸਿਆ, ਦਿੱਲੀਓਂ ਗਾਨਾ ਮੰਗਾਉਣੀ ਆਂ, ਹਈ ਸ਼ਾਵਾ। ਮੈਂ ਦਿੱਲੀਓਂ ਗਾਨਾ ਮੰਗਾਉਣੀ ਆਂ, ਹਈ ਸ਼ਾਵਾ। ਜੇ ਮੇਰਾ ਵੀਰਾ ਚੀਰੇ ਤੋਂ ਰੁੱਸਿਆ, ਦਿੱਲੀਓਂ ਚੀਰਾ ਮੰਗਾਉਣੀ ਆਂ, ਹਈ ਸ਼ਾਵਾ। ਮੈਂ ਦਿੱਲੀਓਂ ਚੀਰਾ ਮੰਗਾਉਣੀ ਆਂ, ਹਈ ਸ਼ਾਵਾ। ਅੰਬ ਦੀ ਟਾਹਣੀ ਕੋਇਲ ਬੈਠੀ ਤਾੜੀ ਮਾਰੀ ਉਡਾਉਣੀ ਆਂ, ਹਈ ਸ਼ਾਵਾ। ਮੈਂ ਤਾੜੀ ਮਾਰੀ ਉਡਾਉਣੀ ਆਂ, ਹਈ ਸ਼ਾਵਾ। ਜੇ ਮੇਰਾ ਵੀਰਾ ਸਿਹਰੇ ਤੋਂ ਰੁੱਸਿਆ, ਦਿੱਲੀਓਂ ਸਿਹਰਾ ਮੰਗਾਉਣੀ ਆਂ, ਹਈ ਸ਼ਾਵਾ। ਮੈਂ ਦਿੱਲੀਓਂ ਸਿਹਰਾ ਮੰਗਾਉਣੀ ਆਂ, ਹਈ ਸ਼ਾਵਾ। ਜੇ ਮੇਰਾ ਵੀਰਾ ਬੰਨੇ ਤੋਂ ਰੁੱਸਿਆ, ਸੋਹਣੀ ਬੰਨੋਂ ਮੰਗਾਉਣੀ ਆਂ, ਹਈ ਸ਼ਾਵਾ। ਮੈਂ ਸੋਹਣੀ ਬੰਨੋਂ ਲਿਆਉਣੀ ਆਂ, ਹਈ ਸ਼ਾਵਾ। ਵੀਰਾ ਮੇਰਾ ਕਾਹਤੋਂ ਰੁੱਸਿਆ, ਰੁੱਸਿਆ ਵੀਰ ਮਨਾਉਣੀ ਆਂ, ਹਈ ਸ਼ਾਵਾ। ਮੈਂ ਰੁੱਸਿਆ ਵੀਰ ਮਨਾਉਣੀ ਆਂ, ਹਈ ਸ਼ਾਵਾ। ਅੰਬ ਦੀ ਟਾਹਣੀ ਕੋਇਲ ਬੈਠੀ ਤਾ।